ਅੱਜ ਅਸੀਂ ਆਪਣੇ ਦੋਸਤ ਬਾਬਰ ਦਾ ਜਨਮ ਦਿਨ ਮਨਾਉਣ ਆਏ ਸੀਗੇ ਤੇ ਉਹ ਅੱਜ ਸਾਡੇ 'ਚ ਨਹੀਂ ਹੈਗਾ ਤੇ ਅਸੀਂ ਉਹਨੂੰ ਬਹੁਤ ਯਾਦ ਕਰਦੇ ਹਾਂ। ਤੇ ਉਹਨਾਂ ਦੇ ਮੰਮਾ ਸਾਡੇ ਨਾਲ ਆਏ ਨੇ ਤੇ ਅਸੀਂ ਸਾਰੇ ਦੋਸਤ ਹਰੇਕ ਸਾਲ ਆਉਂਦੇ ਹਾਂ ਤੇ ਅੱਜ ਉਹਦਾ ਜਨਮ ਦਿਨ ਹੈ ਤੇ ਅਸੀਂ ਇਹਨਾਂ ਨਾਲ ਮਨਾਉਣ ਆਏ ਹਾਂ ਸਾ- ਸਭਨਾਂ ਨਾਲ।
ਕਿਵੇਂ ਦਾ ਸੁਭਾਅ ਸੀ?
ਉਹ ਸਾਡੇ ਨਾਲ ਹੀ ਰਹਿੰਦਾ ਸੀਗਾ ਜੀ ਹਮੇਸ਼ਾ, ਬਹੁਤ ਯਾਦ ਕਰਦੇ ਹਾਂ ਅਸੀਂ ਉਹਨੂੰ ਤੇ
ਦੋਸਤੀ ਦਾ ਰਿਸ਼ਤਾ ਬੜਾ ਅਨਮੋਲ ਹੁੰਦਾ, ਯਾਦ ਆਉਂਦਾ ਉਹ ਪਲ ਜਦੋਂ?
ਹਰੇਕ ਚੀਜ਼ ਯਾਦ ਆਉਂਦੀ ਹੈ ਜਿੱਥੇ ਜਿੱਥੇ ਉਹਦੇ ਨਾਲ ਜਾਂਦੇ ਸੀਗੇ ਤੇ ਹਰੇਕ ਗੇੜੇ ਕੱਢਣੇ ਬਾਜ਼ਾਰ 'ਚ, ਬੁਲਟ ਭਜਾਉਣੇ, ਤਾਂ ਬਹੁਤ ਯਾਦ ਆਉਂਦੀ ਹੈ। ਹਰੇਕ ਚੀਜ਼ ਉਹਦੇ ਨਾਲ ਸਾਂਝੀ ਸੀਗੀ। ਜਦ ਵੀ ਲੰਘਦੇ ਉਹਦੇ ਪਿੰਡ ਵਿੱਚ ਦੀ ਬਹੁਤ ਯਾਦ ਆਉਂਦਾ ਉਹਦਾ ਘਰ, ਹਰੇਕ ਵਾਰ ਅਸੀਂ ਖੜ੍ਹ ਕੇ ਜਾਂਦੇ ਹਾਂ ਤੇ ਅਸੀਂ ਉਹਨੂੰ ਯਾਦ ਕਰਦੇ ਰਹਾਂਗੇ, ਕਦੇ ਨਹੀਂ ਭੁੱਲਦੇ ਹੈਗੇ।
ਦੋਸਤੀ ਦੇ ਅਨਮੋਲ ਰਿਸ਼ਤੇ ਦੇ ਲਈ ਦੋ ਸ਼ਬਦ।
ਅ, ਉਹੋ ਜਿਹਾ ਸਾਨੂੰ ਮਿਲਣਾ ਨਹੀਂ ਗਾ, ਦੋਸਤ ਬਹੁਤ ਘੱਟ ਹੁੰਦੇ ਨੇ, ਘਰੇ ਵਰਤਣੀ ਸਭ ਨਾਲ ਉਹਦੀ ਤੇ ਹਰੇਕ ਚੀਜ਼ ਸਾਂਝੀ ਸੀਗੀ ਉਹਦੀ ਸਾਡੇ ਨਾਲ।
ਘਰੇ ਆਉਂਦਾ ਜਾਂਦਾ ਸੀ।
ਬਾਬਾ ਜੀ ਦਾ ਸੁਭਾਅ ਕਿਵੇਂ ਦਾ ਸੀ?
ਬਹੁਤ ਵਧੀਆ ਸੁਭਾਅ ਸੀ। ਘਰੇ ਵੀ ਸਾਡੇ ਆਉਂਦਾ ਸੀ, ਨਾਲ ਫੈਮਿਲੀ ਨਾਲ ਮਿਲਦਾ ਸੀ, ਮੇਰੇ ਮੰਮਾ ਨੂੰ ਵੀ ਮੰਮਾ ਕਹਿੰਦਾ ਸੀ, ਅਸੀਂ ਵੀ ਇਹ ਮੰਮਾ ਮੰਨਦੇ ਹਾਂ ਆਪਣੇ, ਉਹ ਵੀ ਸਾਡੇ ਘਰਦਿਆਂ ਨੂੰ ਮਤਲਬ ਬਹੁਤ ਵਧੀਆ ਸਾਡੇ ਘਰ ਆਉਂਦਾ ਸੀ, ਜਾਂਦੇ ਕਰਦੇ ਸੀ ਕਿਤੇ, ਸਾਰੇ ਬੇਟੇ ਵਰਗੇ ਹੀ ਸੀ ਮੇਰੇ ਮੰਮਾ ਤਾਂ ਸਭ ਦਾ।
ਜੀ ਮੈਮ, ਮੈਮ ਤੁਹਾਡਾ ਨਾਮ ਜੀ?
AvinashKaur.
ਠੀਕ ਹੈ ਮੈਮ, ਅੱਜ ਤੁਸੀਂ ਵਰਿੱਧ ਆਸ਼ਰਮ ਆਏ ਹੋ ਪਟਿਆਲੇ ਦੇ, ਤੁਸੀਂ ਬਜ਼ੁਰਗਾਂ ਦੀ ਸੇਵਾ ਕੀਤੀ ਹੈ ਹਨਾ, ਉਹਨੂੰ ਸਮਾਨ ਵੀ ਵਰਤਾਇਆ, ਕੀ ਮਕਸਦ ਕੀ ਹੈ ਇਹਦੇ ਵਿੱਚ, ਗੱਲਬਾਤ ਕੀ ਹੈ?
ਅਸਲ ਦੇ ਵਿੱਚ ਮੇਰਾ ਬੇਟਾ ਸੀ ਜੋ ਐਕਸਪਾਇਰ ਹੋ ਗਿਆ, ਅੱਜ ਉਹਨੇ ਵੀਹ ਸਾਲ ਦਾ ਹੋ ਜਾਣਾ ਸੀ। ਉਹ ਬਹੁਤ ਨੇਕ ਸੁਭਾਅ ਦਾ ਸੀ, ਉਹਦੇ ਸੁਭਾਅ 'ਚ ਸੀ ਕਿ ਬੇਜ਼ਬਾਨਾਂ ਦੀ ਸੇਵਾ ਕਰਨਾ, ਬਜ਼ੁਰਗਾਂ ਦੀ ਸੇਵਾ ਕਰਨਾ। ਸੋ ਉਹਦੇ ਅ, ਉਹਦੀ ਸੋਚ ਨੂੰ ਅੱਗੇ ਵਧਾਉਂਦੀ ਹੋਈ ਮੈਂ ਇੱਥੇ ਆਈ ਹਾਂ। ਪਿਛਲੇ ਸਾਲ ਵੀ ਆਈ ਸੀ ਤੇ ਜਦੋਂ ਤੱਕ ਮੇਰੇ ਸਾਹ ਨੇ ਆਉਂਦੀ ਰਹੂੰਗੀ ਇਹਨਾਂ ਦੀ ਸੇਵਾ ਲਈ। ਮੈਂ ਆਪਣੇ ਬੱਚੇ ਦੀ ਸੋਚ ਨੂੰ ਅੱਗੇ ਵਧਾਉਣਾ ਚਾਹੁੰਦੀ ਹਾਂ। ਮੈਨੂੰ ਬਹੁਤ ਸਕੂਨ ਮਿਲਦਾ ਹੈ ਇਹਨਾਂ ਬਜ਼ੁਰਗਾਂ 'ਚ ਆ ਕੇ ਤੇ ਆਪਣਾ ਦੁੱਖ ਦਰਦ ਜਾਂ ਇਹਨਾਂ ਦਾ ਦੁੱਖ ਦਰਦ ਸ਼ੇਅਰ ਕਰਕੇ।
ਕੀ ਭਾਣਾ ਵਾਪਰਿਆ ਸੀ?
ਮੇਰਾ ਬੇਟਾ ਜੀ ਐਕਸੀਡੈਂਟ 'ਚ ਪੂਰਾ ਹੋਇਆ ਸੀ, ਅ, ਸ- ਅ, ਚੌਦਾਂ ਮਈ ਦੋ ਹਜ਼ਾਰ ਤੇਈ ਨੂੰ ਪੂਰਾ ਹੋਇਆ ਸੀ ਤੇ ਆਲਮੋਸਟ ਦੋ ਸਾਲ ਹੋ ਚੁੱਕੇ ਆ। ਬਟ ਸਰੀਰਕ ਤੌਰ ਤੇ ਉਹ ਇਸ ਦੁਨੀਆ 'ਚ ਨਹੀਂ ਹੈ, ਬਟ ਮਨਾਂ 'ਚ ਹਮੇਸ਼ਾ ਸਾਡੇ ਜ਼ਿੰਦਾ ਰਹੂਗਾ।
ਤਾਂ ਕਿੰਨਾ ਕੁ ਸਕੂਨ ਮਿਲਦਾ ਹੈ, ਤੁਸੀਂ ਉਹਨਾਂ ਦੇ ਫਰੈਂਡਸ ਵੀ ਨਾਲ ਆਏ ਨੇ, ਤਾਂ ਲੱਗਦਾ ਉਹਨਾਂ ਦੇ ਵਿੱਚ ਆਪਣੇ ਪੁੱਤਰ ਨੂੰ ਦੇਖਦੇ ਆ ਜੀ ਜਿਹੜੀ
ਹਾਂਜੀ, ਬਿਲਕੁਲ ਜੀ। ਉਹਦੇ ਦੋਸਤ ਮੇਰੇ ਬਹੁਤ, ਮੇਰੇ ਬੱਚੇ ਨੇ, ਮੇਰੇ ਬਹੁਤ ਸਪੋਰਟ 'ਚ ਨੇ। ਮੈਨੂੰ ਹਰ ਸਟੈਪ ਤੇ ਇਹਨਾਂ ਨੇ ਬੱਚਿਆਂ ਨੇ ਸਾਥ ਦਿੱਤਾ ਹੈ ਤੇ ਮੈਨੂੰ ਬੱਚਿਆਂ 'ਚੋਂ ਆਪਣਾ ਬੇਟਾ ਹੀ ਯਾਦ ਆਉਂਦਾ ਹੈ।
ਮੈਨੂੰ ਲੱਗਦਾ ਹੀ ਨਹੀਂ ਕਿ ਮੇਰਾ ਬੇਟਾ ਕਿਤੇ ਬਾਹਰ ਗਿਆ, ਮੈਨੂੰ ਹਮੇਸ਼ਾ ਇਹੀ ਲੱਗਦਾ ਹੈ ਕਿ ਮੇਰੇ ਨਾਲ ਹੈ।
ਤੇ ਮੈਮ, ਇੱਕ ਸੜਕ ਹਾਦਸੇ ਨੇ ਤੁਹਾਡੀ ਜ਼ਿੰਦਗੀ ਬਦਲ
ਜ਼ਿੰਦਗੀ ਖਤਮ ਕਰਤੀ। ਮੈਂ ਇੱਕ ਸੜਕ ਹਾਦਸੇ ਨੇ ਮੇਰੀ ਜ਼ਿੰਦਗੀ ਖਤਮ ਕਰਤੀ। ਮੇਰਾ ਹੱਸਦਾ ਵਸਦਾ ਪਰਿਵਾਰ ਸੀ।
ਤੇ ਉਹਨਾਂ ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਕੱਲ੍ਹ ਬਹੁਤ ਓਵਰ ਸਪੀਡ ਚਲਾਉਂਦੇ ਨੇ ਵਾਹਨ ਆਪਣੇ ਬਹੁਤ ਜ਼ਿਆਦਾ?
ਮੈਂ ਉਹਨਾਂ ਨੂੰ ਇਹੀ ਸੇਧ ਦੇਣਾ ਚਾਹੁੰਦੀ ਹਾਂ ਕਿ ਇੱਦਾਂ ਦੀਆਂ ਕੁਛ ਵੀ ਲਾਪਰਵਾਹੀ ਕਰਨ ਤੋਂ ਪਹਿਲਾਂ ਆਪਣੇ ਮਾਂ ਬਾਪ ਬਾਰੇ ਜ਼ਰੂਰ ਸੋਚੋ। ਤੁਹਾਡੀ ਇੱਕ ਗਲਤ ਹਰਕਤ ਦੇ ਨਾਲ ਮਾਂ ਪਿਓ ਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ।
ਅੱਜ ਕਿੰਨੇ ਸਾਲ ਦਾ ਮੈਮ ਹੋ ਗਿਆ ਤੁਹਾਡਾ ਪੁੱਤ?
ਅੱਜ ਮੇਰਾ ਬੇਟਾ ਵੀਹ ਸਾਲ ਦਾ ਹੋ ਗਿਆ।
ਹੂੰ।